ਸਤਿ ਸ਼੍ਰੀ ਅਕਾਲ ਦੋਸਤੋ, ਸ੍ਰੀ ਮੁਕਤਸਰ ਸਾਹਿਬ ਵਿਖੇ ਖੇਤੀਬਾੜੀ ਵਿਭਾਗ ਵੱਲੋਂ ਜੋ ਅੱਜ ਕਿਸਾਨ ਮੇਲਾ ਕਰਵਾਇਆ ਗਿਆ ਹੈ, ਇਸ ਮੇਲੇ ਦੇ ਵਿੱਚ ਆਪਾਂ ਪੰਜਾਬ ਡੇਅਰੀ ਵਿਕਾਸ ਵਿਭਾਗ ਅਤੇ ਡੇਅਰੀ ਵਿਕਾਸ ਬੋਰਡ ਦੀ ਸਟਾਲ ਤੇ ਖੜੇ ਹਾਂ ਤੇ ਇਸ ਵਕਤ ਡੇਅਰੀ ਵਿਕਾਸ ਬੋਰਡ ਵੱਲੋਂ ਪਸ਼ੂ ਪਾਲਕ ਵੀਰਾਂ ਦੇ ਲਈ ਕੁਝ ਜਿਹੜੀਆਂ ਸਕੀਮਾਂ ਨਵੀਆਂ ਲੈ ਕੇ ਆਂਦੀਆਂ ਨੇ, ਜਿਹਦੇ ਵਿੱਚ ਪਸ਼ੂ ਪਾਲਕਾਂ ਨੂੰ ਪਸ਼ੂਆਂ ਦੇ ਬੀਮੇ ਬਾਰੇ ਜਿਹੜਾ ਜਾਗਰੂਕ ਕੀਤਾ ਜਾ ਰਿਹਾ, ਬੀਮੇ ਤੇ ਸਬਸਿਡੀ ਦਿੱਤੀ ਜਾ ਰਹੀ ਆ। ਤੇ ਆਪਣੇ ਨਾਲ ਬਾਈ ਜੀ ਹੈਗੇ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਮੇਰਾ ਨਾਮ ਹਰਜਿੰਦਰ ਸਿੰਘ ਆ।
ਹਾਂਜੀ।
ਮੈਂ ਬਤੌਰ ਡੇਅਰੀ ਇੰਸਪੈਕਟਰ ਮੁਕਤਸਰ ਜ਼ਿਲ੍ਹੇ 'ਚ ਸੇਵਾ ਨਿਭਾ ਰਿਹਾ।
ਹਾਂਜੀ।
ਤੇ ਆਪਣੇ ਜੀ ਜਿਹੜੀ ਦੋ ਤਿੰਨ ਸਕੀਮਾਂ ਚੱਲ ਰਹੀਆਂ ਮਹਿਕਮੇ 'ਚ, ਇੱਕ ਤਾਂ ਹੈਗੀ ਹੈ ਜੀ ਪਸ਼ੂਆਂ ਤੇ ਸਬਸਿਡੀ ਦੀ।
ਜੀ। ਹਾਂਜੀ।
ਉਹ ਹੈਗੀ ਹੈ ਜੀ ਜਨਰਲ ਕੈਟਾਗਰੀ ਦੀ ਪੱਚੀ ਪਰਸੈਂਟ, ਐਸਸੀ ਕੈਟਾਗਰੀ ਦੀ ਤੇਤੀ ਪਰਸੈਂਟ, ਅੱਪਰ ਲਿਮਟ ਉਹ 'ਚ ਵੀਹ ਪਸ਼ੂਆਂ ਦੀ ਹੈ ਦੋ ਤੋਂ ਲੈ ਕੇ ਵੀਹਾਂ ਦੀ, ਠੀਕ ਹੈ ਜੀ।
ਜੀ।
ਦੂਜੀ ਸਕੀਮ ਜਿਹੜੀ ਹੁਣ ਮਤਲਬ ਜਿਵੇਂ ਆਪਣੇ ਬਿਮਾਰੀ ਨਾਲ ਕੋਈ ਪਸ਼ੂ ਮਰ ਜਾਂਦਾ, ਅਟੈਕ ਹੋ ਜਾਂਦਾ, ਗਰਮੀ ਜ਼ਿਆਦੇ ਹੈ, ਉਹਦੇ 'ਚ ਕੀ ਆ, ਆਪਾਂ ਤੁਸੀਂ ਨਾ ਇਹ ਇਹਦੀ ਫੋਟੋ ਵੀ ਪਾ ਦਿਓ।
ਹੂੰ। ਹਾਂਜੀ।
ਗਿਆਰਾਂ ਸੌ ਵੀਹ ਰੁਪਈਆਂ ਦਾ ਇੱਕ ਸਾਲ ਦਾ ਪ੍ਰੀਮੀਅਮ ਹੈ ਇੱਕ ਪਸ਼ੂ ਦਾ, ਤੇ ਜੇ ਦੋ ਸਾਲਾਂ ਦਾ ਉਹ ਇੱਕੀ ਸੌ ਦਾ, ਜਿਹੜਾ ਤਿੰਨਾਂ ਦਾ ਉਹ ਅਠਾਈ ਸੌ ਦਾ, ਜਨਰਲ ਕੈਟਾਗਰੀ ਵਾਸਤੇ।
ਜੀ। ਜੀ।
ਜੇ ਰਿਜ਼ਰਵ ਕੈਟਾਗਰੀ ਦੀ ਗੱਲ ਕਰੀਏ ਆਪਾਂ, ਐਸਸੀ ਕੈਟਾਗਰੀ ਦੀ, ਉਹਨਾਂ ਭਰਾਵਾਂ ਵਾਸਤੇ ਛੇ ਸੌ ਬਹੱਤਰ ਰੁਪਈਆਂ ਦਾ ਇੱਕ ਸਾਲ ਦਾ, ਬਾਰਾਂ ਸੌ ਸੱਠ ਦਾ ਦੋ ਸਾਲ ਦਾ, ਸੋਲਾਂ ਸੌ ਅੱਸੀ ਦਾ ਤਿੰਨ ਸਾਲ ਦਾ ਬੀਮਾ।
ਜੀ।
ਇਹਦੇ 'ਚ ਸਰਕਾਰੀ ਰੇਟ ਜੋ ਸੱਤਰ ਹਜ਼ਾਰ ਹੈ, ਉਸ ਹਿਸਾਬ ਨਾਲ ਮਤਲਬ ਜੇ ਕਿਤੇ ਪਸ਼ੂ ਨੂੰ ਕੁਛ ਹੋ ਜਾਂਦਾ ਤੇ ਫਾਰਮਰ ਨੂੰ ਪੈਸੇ ਮਿਲ ਜਾਂਦੇ ਆ।
ਹੂੰ। ਬਾਈ ਜੀ, ਜਿਹੜਾ ਇਹ ਬੀਮੇ ਦੀ ਸਕੀਮ ਹੈਗੀ ਆ, ਇਹ ਲੋਨ ਵਾਲੇ ਫਾਰਮਰਾਂ ਨੂੰ ਮਿਲਦੀ ਹੈ ਜਾਂ ਆਮ ਕਿਸਾਨ ਆ ਜਿਹੜੇ ਕੋਈ ਵੀ ਕੋਈ ਵੀ ਲੈ ਸਕਦਾ?
ਨਹੀਂ, ਕੋਈ ਕੋਈ ਵੀ ਕੋਈ ਵੀ ਲੈ ਸਕਦਾ ਜੀ। ਨਹੀਂ, ਲੋਨ ਕੰਪਲਸਰੀ ਨਹੀਂਗਾ। ਜਿਵੇਂ ਮਤਲਬ ਵੈਸੇ ਕਿਸੇ ਦੇ ਘਰੇ ਪਸ਼ੂ ਰੱਖੇ ਆ, ਕਦੇ ਕੋਈ ਦਿੱਕਤ ਆ ਜੇ, ਮਤਲਬ ਕੋਈ ਆਪਾਂ ਐਫਲਾਟੌਕਸਿਨ ਵਾਲੀ ਫੀਡ ਖਵਾ ਦਿੰਦੇ ਆ ਜਾਂ ਮਤਲਬ ਹੋਰ ਕੋਈ ਚੀਜ਼ ਖਵਾ ਦਿੰਦੇ ਆ ਜਾਂ ਕੋਈ ਜ਼ਹਿਰ ਖਾ ਲੇ ਪਸ਼ੂ ਕਦੇ ਵੀ, ਉਹਦੇ ਵਾਸਤੇ ਇਹ ਚੀਜ਼ ਬਹੁਤ ਮਤਲਬ ਸਹਾਇਕ।
ਜੀ। ਹਾਂਜੀ। ਜੀ। ਹੂੰ। ਜਿਹੜਾ ਬੀਮੇ ਦਾ ਲਾਭ ਹੈਗਾ ਜੀ, ਪਸ਼ੂ ਦੀ ਡੈਥ ਹੋਣ ਤੋਂ ਕਿੰਨੇ ਸਮੇਂ ਬਾਅਦ ਜਿਹੜਾ ਮਿਲ ਜਾਂਦਾ ਹੈ?
ਲਗਭਗ ਜੀ ਤੁਸੀਂ ਮੰਨ ਕੇ ਚੱਲੋ ਕੋਈ ਹਫ਼ਤੇ ਦਸ ਦਿਨਾਂ 'ਚ ਵੀ ਸਾਰਾ ਪ੍ਰੋਸੈਸ ਪੂਰਾ ਹੋ ਕੇ ਫਾਰਮਰ ਦੇ ਖਾਤੇ 'ਚ।
ਹਫ਼ਤੇ ਦਾ। ਜਿਹੜੇ ਕਿਸਾਨ ਭਰਾਵਾਂ ਨੇ ਆਪਣੇ ਪਸ਼ੂਆਂ ਦਾ ਬੀਮਾ ਕਰਵਾਉਣਾ ਹੈਗਾ, ਤੁਹਾਡੇ ਨਾਲ ਸੰਪਰਕ ਕਿਵੇਂ ਕਰਨ, ਕੀ ਕੀ ਡਾਕੂਮੈਂਟ ਚਾਹੀਦੇ ਨੇ ਇਹਦੇ ਲਈ?
ਜੀ। ਡਾਕੂਮੈਂਟ ਜੀ ਉਹਨਾਂ ਨੂੰ ਇੱਕ ਤਾਂ ਹੈਲਥ ਸਰਟੀਫਿਕੇਟ ਚਾਹੀਦਾ ਪਸ਼ੂ ਦਾ, ਉਸ ਪਿੰਡ ਦੇ ਸਰਕਾਰੀ ਵੀ ਉਹ ਤੋਂ ਸੌ ਰੁਪਈਆ ਫੀਸ ਹੁੰਦੀ ਹੈ, ਉਹਦੇ ਨਾਲ ਬਣ ਜਾਂਦਾ।
ਹਾਂਜੀ। ਹੂੰ।
ਬਾਕੀ ਆਪਣੇ ਡਿਪਾਰਟਮੈਂਟ ਦੇ ਨੰਬਰ ਹੈਗੇ ਆ, ਮੇਰਾ ਨੰਬਰ ਹੈ ਚੁਰਾਨਵੇਂ ਛੇ ਸੌ ਤਰਤਾਲੀ ਪੂਰਾ ਸੌ ਵੀਹ ਮੇਰਾ ਨੰਬਰ ਹੈ, ਜਾਂ ਆਪਣੇ ਦੋ ਨੰਬਰ ਹੋਰ ਹੈਗੇ, ਉਹ ਤੁਸੀਂ ਸਕਰੀਨ 'ਤੇ ਕਰ ਦਿਓ ਅਪਲੋਡ।
ਜੀ। ਜੀ।
ਹਾਂਜੀ
ਹਾਂਜੀ ਕਿਸਾਨ ਵੀਰੋ, ਇਹ ਤੁਸੀਂ ਸਾਰਾ ਜਿਹੜਾ ਪੈਂਫਲੇਟ ਦੇਖ ਰਹੇ ਹੋ ਹਨਾ, ਇਹਦੇ ਵਿੱਚ ਜਿਹੜੀ ਆ ਬੀਮੇ ਦੀਆਂ ਸਕੀਮ ਹੈਗੀਆਂ ਨੇ ਤੇ ਇਹ ਨੰਬਰ ਹੈਗੇ ਨੇ। ਜਿਹੜੇ ਭਰਾਵਾਂ ਨੇ ਆਪਣੇ ਪਸ਼ੂਆਂ ਦਾ ਬੀਮਾ ਕਰਵਾਉਣਾ ਹੈਗਾ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਈ ਜੀ, ਜਿੱਦਾਂ ਬੀਮੇ ਪ੍ਰਤੀ ਹਜੇ ਤੱਕ ਆਮ ਕਿਸਾਨ ਹੈਗੇ ਓਨੇ ਅਵੇਅਰ ਨਹੀਂ ਹੈਗੇ ਹਨਾ, ਲੋਕ ਕਹਿ ਦਿੰਦੇ ਨੇ ਵੀ ਬੀਮਾ ਮਿਲਦਾ ਨਹੀਂਗਾ ਜਾਂ ਇਹਦੇ ਲਈ ਬਹੁਤ ਜਿਹੜਾ ਮਿਹਨਤ ਕਰਨੀ ਪੈਂਦੀ ਆ, ਡਾਕੂਮੈਂਟੇਸ਼ਨ ਬਹੁਤ ਹੁੰਦੀ ਆ। ਅੱਜ ਕੱਲ੍ਹ ਜਿੱਦਾਂ ਇਹ ਸਕੀਮਾਂ ਬਹੁਤ ਸੌਖੀਆਂ ਹੋ ਗਈਆਂ ਵਾ, ਤੁਸੀਂ ਕਿਸਾਨ ਭਰਾਵਾਂ ਨੂੰ ਕਿਵੇਂ ਅਵੇਅਰ ਕਰ ਰਹੇ ਹੋ ਤਾਂ ਕਿ ਹਰ ਪਸ਼ੂ ਪਾਲਕ ਜਿਹੜਾ ਬੀਮਾ ਕਰਵਾਵੇ?
ਹਾਂਜੀ।
ਐਕਚੁਅਲੀ ਜੀ ਇਹਦਾ ਨਾ ਚਾਰ ਪਰਸੈਂਟ ਸ਼ੇਅਰ ਹੁੰਦਾ ਜਿਹੜਾ ਆਪਾਂ ਬੀਮਾ ਕਰਾਉਣਾ ਹੁੰਦਾ।
ਹਾਂਜੀ।
ਇਹਦੇ 'ਚ ਕੀ ਹੈ, ਸਬ ਜਿਹੜੀ ਇਹ ਹੈ, ਇਹ ਐਨ ਐਲ ਐਮ 'ਚ ਸਬਸਿਡੀ ਆਈ ਹੈਗੀ ਹੈ, ਨੈਸ਼ਨਲ ਲਾਈਵ ਸਟਾਕ ਮਿਸ਼ਨ 'ਚ।
ਹਾਂਜੀ।
ਉਹਦੇ 'ਚ ਪੰਜਾਹ ਪਰਸੈਂਟ ਸ਼ੇਅਰ ਪਾ ਰਹੀ ਹੈਗੀ ਹੈ ਸੈਂਟਰ ਸਰਕਾਰ ਤੇ ਪੱਚੀ ਪਰਸੈਂਟ ਪਾ ਰਹੀ ਹੈਗੀ ਹੈ ਸਟੇਟ ਗਵਰਨਮੈਂਟ, ਬਾਕੀ ਫਾਰਮਰ ਤੋਂ ਪਵਾਉਣਾ ਹੈਗਾ।
ਹੂੰ ਜੀ
ਇਹ ਇਹ ਹੈ ਇਹ ਸਕੀਮ ਟੋਟਲੀ। ਇਹਦੇ 'ਚ ਮਤਲਬ ਪ੍ਰੀਮੀਅਮ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ ਹੈਗਾ ਤੇ ਬੀਮੇ ਦੀ ਕੋਈ ਦਿੱਕਤ ਨਹੀਂ ਆਉਂਦੀ ਕਿ ਪੰਜਾਬ ਆਪਣੇ ਡੇਅਰੀ ਵਿਭਾਗ ਦਾ ਉਸ ਕੰਪਨੀ ਨਾਲ ਟਾਈ ਅਪ ਹੈਗਾ, ਇਹਦੇ 'ਚ ਕੋਈ ਇਸ਼ੂ ਨਹੀਂ ਆਊਗਾ ਜੀ।
ਜੀ ਬਾਈ। ਹੂੰ ਜੀ ਜੀ ਅ, ਇੱਕ ਡੇਅਰੀ ਵਿਭਾਗ ਵੱਲੋਂ ਜਿਹੜੀਆਂ ਅ, ਡੇਅਰੀ ਦੀਆਂ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਨੇ, ਉਹਨਾਂ ਬਾਰੇ ਵੀ ਦੱਸਿਓ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਕਦੋਂ ਹੋ ਰਹੀਆਂ?
ਆਉਣ ਵਾਲੇ ਦਿਨਾਂ ਦੀ ਸਾਡੇ ਗਿਆਰਾਂ ਛੇ ਤੋਂ ਬੈਚ ਸ਼ੁਰੂ ਹੋ ਰਿਹਾ ਹੈਗਾ, ਇੱਕ ਪੰਦਰਾਂ ਦਿਨਾਂ ਦੀ ਟ੍ਰੇਨਿੰਗ ਦਾ ਤੇ ਇੱਕ ਹੈਗਾ ਜੀ ਪੰਤਾਲੀ ਦਿਨਾਂ ਦੀ ਟ੍ਰੇਨਿੰਗ ਵਾਲਾ, ਗਿਆਰਾਂ ਛੇ ਤੋਂ।
ਹਾਂਜੀ। ਜੀ ਬਾਈ।
ਠੀਕ ਹੈ ਜੀ। ਇੱਕ ਤਾਂ ਇਹ ਟ੍ਰੇਨਿੰਗ ਚੱਲ ਰਹੀ ਹੈ, ਦੂਜਾ ਹੀ ਜਿਹੜਾ ਮੈਂ ਆਪਾਂ ਸ਼ਾਇਦ ਪਹਿਲਾਂ ਵੀ ਮੇਲਿਆਂ ਤੇ ਦੱਸਦੇ ਰਹਿੰਦੇ ਹਾਂ, ਇੱਕ ਐਨ ਐਲ ਐਮ 'ਚ ਸਕੀਮ ਚੱਲ ਰਹੀ ਹੈ ਜੀ। ਉਹ 'ਚ ਕੀ ਹੈ, ਜੇ ਮੰਨ ਲਓ ਕਿਸੇ ਫਾਰਮਰ ਕੋਲੇ ਜ਼ਿਆਦਾ ਪਸ਼ੂ ਹੈਗੇ ਆ, ਉਹਨੇ ਟੀ ਐਮ ਆਰ ਵਗੈਰਾ ਲੈਣਾ, ਉਹਦੇ ਤੇ ਟਰੈਕਟਰ ਪਲੱਸ ਟੀ ਐਮ ਆਰ ਤੇ ਪੰਜਾਹ ਪਰਸੈਂਟ ਸਬਸਿਡੀ ਹੈ।
ਹਾਂਜੀ। ਜੀ।
ਜਾਂ ਕਿਸੇ ਨੇ ਗੱਠਾਂ ਵਾਲਾ ਪ੍ਰੋਜੈਕਟ, ਜਿਹੜਾ ਤੁਸੀਂ ਦੇਖਦੇ ਹੋ ਗੱਠਾਂ ਵਾਲਾ ਅੱਡੋ ਅੱਡ ਪਿੰਡਾਂ 'ਚ ਲੱਗਿਆ ਹੋਇਆ ਨਾ, ਜਿਵੇਂ ਕਿ ਮੁੰਡੇ ਲਾਲ ਲੱਗਿਆ ਤੇ ਵਿਣਗ ਪਿੰਡ ਲੱਗਿਆ ਹੈਗਾ, ਹੋਰ ਵੀ ਕਾਫੀ ਪਿੰਡਾਂ 'ਚ ਹੈ ਮੁਕਤਸਰ ਜ਼ਿਲ੍ਹੇ 'ਚ, ਉਹਦੇ ਤੇ ਪੰਜਾਹ ਪਰਸੈਂਟ ਸਬਸਿਡੀ ਆ ਪੰਜਾਹ ਲੱਖ ਤੱਕ ਦੀ।
ਹੂੰ ਜੀ।
ਉਹਦੇ ਤੁਸੀਂ ਤਿੰਨ ਟਰੈਕਟਰ ਲੈ ਸਕਦੇ ਹੋ, ਇੱਕ ਟਰਾਲੀ ਲੈ ਸਕਦੇ ਹੋ, ਪੰਜ ਹਜ਼ਾਰ ਸਕੁਅਰ ਫੁੱਟ ਦਾ ਸ਼ੈੱਡ ਹੁੰਦਾ ਤੇ ਬੇਲਰ ਲੈ ਸਕਦੇ ਹੋ ਜੀ, ਤੇ ਆਪਣਾ ਬਾਕੀ ਲੋਡਰ ਵਗੈਰਾ ਉਹਦੇ 'ਚ ਜੋ ਇੰਪਲੀਮੈਂਟ ਤੇ ਜਾਂ ਮੱਕੀ ਕੱਟਣ ਵਾਲੀ ਮਸ਼ੀਨ, ਜੋ ਵੀ ਇੰਪਲੀਮੈਂਟ ਹੈਗੀ, ਉਹਦੀ ਡਿਟੇਲ ਤੁਹਾਨੂੰ ਮੈਂ ਨੰਬਰ ਦੱਸਤਾ, ਜੇ ਕਿਸੇ ਨੂੰ ਨਹੀਂ ਸਮਝ ਆਉਂਦਾ ਮੈਨੂੰ ਫੋਨ ਤੇ ਗੱਲ ਕਰ ਲਿਓ।
ਠੀਕ। ਹੂੰ ਠੀਕ ਹੈ ਬਾਈ, ਧੰਨਵਾਦ ਜੀ।
ਓਕੇ ਜੀ।